ਤੁਸੀਂ ਆਏ ਹੋ, ਇੱਥੇ ਦੇਖ ਰਹੇ ਹੋ, ਕਿਉਂਕਿ ਜਿਨ੍ਹਾਂ ਨੇ ਨਫ਼ਰਤ ਫੈਲਾਉਣੀ ਹੈ, ਉਹਨਾਂ ਨੇ ਨਫ਼ਰਤ, ਉਹਨਾਂ ਦਾ ਕੰਮ ਹੈ ਨਫ਼ਰਤ ਫੈਲਾਉਣਾ।
ਮਿੱਠੇ ਮੇਵੇ ਬੇਰੀ ਦੇਵੇ ਫਿਰ ਵੀ ਵੱਟੇ ਖਾਵੇ, ਸਬਰ ਬੇਰੀ ਦਾ ਵੇਖ ਬੁੱਲਿਆ ਨੇਕੀਆਂ ਕਰਦੀ ਜਾਵੇ। ਇਹ ਹੈ ਵੀ ਜਿਹੜਾ ਨਾ ਇਹ ਮੈਸੇਜ ਹੈ ਇੱਥੋਂ ਉਹ ਜਾਂਦਾ ਵੀ ਸਾਨੂੰ ਬਗੈਰ ਕਿਸੇ ਭੇਦਭਾਵ ਤੋਂ, ਬਗੈਰ ਕਿਸੇ ਲਾਲਚ ਤੋਂ।
ਹਿੰਦੂਇਜ਼ਮ ਨੂੰ ਲਾ ਲਈਏ, sikhism ਲਾ ਲਈਏ, ਕ੍ਰਿਸਚੀਅਨਿਟੀ ਲਾ ਲਈਏ ਜਾਂ muslim ਲਾ ਲਈਏ, ਸਾਰਿਆਂ ਨੇ ਅੱਲਾ ਦਾ ਇੱਕ ਗੱਲ ਕਹੀ ਹੈ। ਗੁਰਬਾਣੀ ਵੀ ਕਹਿੰਦੀ ਹੈ, ਅੱਲਾ ਪਾਕਾ ਪਾਕਾ ਸ਼ੱਕ ਕਰੂੰ ਜੇ ਦੂਸਰ ਹੋਏ। ਮੈਂ ਇੱਕ ਪਿੰਗਲਵਾੜਾ ਸੇਵਾ ਸੇਵਾਦਾਰ ਹੀ ਹਾਂ, ਇੱਥੇ ਆਨਰੇਰੀ ਸੇਵਾ ਕਰਨ ਆ ਜਾਈਦਾ ਉਰੇ ਪਿੰਗਲਵਾੜਾ ਵਿਖੇ। ਇਹ ਜਿਸ ਤਰ੍ਹਾਂ ਇਹ ਰੋਜ਼ੇ ਖੋਲ੍ਹਣ ਨੇ, ਇੱਕ ਆਪਣੇ ਸਮਾਜ ਨੂੰ ਜਿਹੜੀ ਹੈ ਸਾਂਝੀਵਾਲਤਾ ਦਾ ਸੰਦੇਸ਼ ਬਹੁਤ ਵਧੀਆ ਜਾਂਦਾ ਹੈ।
ਸਿੱਖ ਹਿੰਦੂ ਨੂੰ ਕਿਹਨਾਂ ਨੇ ਮਾਰਿਆ? ਉਹ ਮੁਸਲਮਾਨ ਨਹੀਂ ਤੇ ਮੁਸਲਮਾਨਾਂ ਦੇ ਭੇਸ 'ਚ ਤੇ ਤੇ ਇੱਧਰ ਜਿਹੜਾ ਮੁਸਲਮਾਨਾਂ ਨੂੰ ਦੂਸਰਿਆਂ ਨੂੰ ਕਤਲ ਕੀਤਾ ਗਿਆ ਉਹ ਸਿੱਖ ਨਹੀਂ ਤੇ। ਨਾ ਨਾਮ ਦਾ ਵਿਸ਼ਾ ਹੈ, ਨਾ ਪਹਿਰਾਵੇ ਦਾ ਵਿਸ਼ਾ ਹੈ। ਧਰਮ ਇਹਨਾਂ ਤਿੰਨਾਂ ਚੀਜ਼ਾਂ ਦਾ ਨਾਮ ਨਹੀਂ ਹੈ। ਧਰਮ ਤਾਂ ਤਨ ਦਾ ਵਿਸ਼ਾ ਹੈ ਹੀ ਨਹੀਂ। ਧਰਮ ਜਿਹੜਾ ਹੈ ਉਹ ਮਨ ਦਾ ਵਿਸ਼ਾ ਹੈ, ਸੋਚ ਦਾ ਵਿਸ਼ਾ ਹੈ।
ਤਰਸੇਮ ਜੱਸੜ ਦਾ ਉਹ ਗਾਣਾ ਤਾਂ ਸ਼ਾਇਦ ਤੁਸੀਂ ਸੁਣਿਆ ਹੀ ਹੋਵੇਗਾ, ਇੱਕੋ ਮਾਲਕ ਦੇ ਬੱਚੇ ਹਾਂ, ਕੀ ਸਰਦਾਰ ਤੇ ਕੀ ਮੁਹੰਮਦ। ਇਸ ਗਾਣੇ ਦੀਆਂ ਸਤਰਾਂ ਇਹਨਾਂ ਤਸਵੀਰਾਂ ਤੇ ਬਿਲਕੁਲ ਸਹੀ ਬੈਠਦੀ ਨਜ਼ਰ ਆ ਰਹੀ ਹੈ, ਜਿੱਥੇ ਇੱਕ ਤਰਫ ਲੋਕ ਧਰਮਾਂ ਪਿੱਛੇ ਲੜ ਰਹੇ ਨੇ, ਇੱਕ ਦੂਸਰੇ ਦੇ ਗਲੇ ਵੀ ਨਹੀਂ ਲੱਗਣਾ ਚਾਹੁੰਦੇ, ਉੱਥੇ ਇਹ ਤਸਵੀਰ ਇੱਕ ਮਿਸਾਲ ਕਾਇਮ ਕਰਦੀ ਹੈ। ਇਹ ਖੂਬਸੂਰਤ ਤਸਵੀਰਾਂ ਜਿੰਦੀ ਜਿਉਂਦੀ ਗਵਾਹ ਹੈ। ਇਹ ਤਸਵੀਰ ਸਾਨੂੰ ਬਹੁਤ ਕੁਝ ਸਿਖਾ ਰਹੀਆਂ ਨੇ ਕਿ ਕਿਵੇਂ ਅਸੀਂ ਪਿਆਰ ਨਾਲ ਰਹਿ ਕੇ ਸਾਰੇ ਧਰਮ ਇਕੱਠੇ ਰਹਿ ਸਕਦੇ ਹਾਂ। ਇਹ ਖੂਬਸੂਰਤ ਤਸਵੀਰਾਂ ਸੰਗਰੂਰ ਦੇ ਪਿੰਗਲਵਾੜੇ ਤੋਂ ਸਾਹਮਣੇ ਆਈਆਂ ਨੇ, ਜਿੱਥੇ muslim ਭਾਈਚਾਰੇ ਵੱਲੋਂ ਰੋਜ਼ਾ ਖੋਲ੍ਹਿਆ ਗਿਆ। ਇਸ ਰਮਜ਼ਾਨ ਦੇ ਵਕਤ hindu, sikh, muslim ਸਭ ਨੇ ਇਕੱਠੇ ਬੈਠ ਕੇ ਲੰਗਰ ਛਕਿਆ। muslim ਭਾਈਚਾਰੇ ਵੱਲੋਂ ਕਿਹਾ ਕਿ ਅਸੀਂ ਇੱਕ ਨਹੀਂ ਮਿਸਾਲ ਕਾਇਮ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ hindu muslim ਸਾਰੇ ਇੱਕ ਹੀ ਨੇ, ਪਰਮਾਤਮਾ ਸਭ ਦਾ ਇੱਕ ਹੈ, ਬਸ ਉਸਦੇ ਰੂਪ ਅਲੱਗ ਨੇ।
ਸਾਰੀਆਂ ਤਾਰੀਫਾਂ ਉਸ ਰੱਬ ਲਈ ਨੇ ਜਿਹੜਾ ਸਾਰੇ ਜੱਗ ਦਾ ਸਾਜਨਹਾਰ ਤੇ ਪਾਲਣਹਾਰ ਹੈ। ਉਸ ਇੱਕ ਰੱਬ ਨੂੰ ਹੀ ਵੱਖ-ਵੱਖ ਭਾਸ਼ਾਵਾਂ ਵਿੱਚ ਅੱਲਾ, ਅਕਾਲ ਪੁਰਖ, ਪ੍ਰਭੂ, ਪਰਮਾਤਮਾ, ਲਾਰਡ ਗੋਡ ਆਦਿ ਨਾਮਾਂ ਦੁਆਰਾ ਯਾਦ ਕੀਤਾ ਜਾਂਦਾ ਹੈ। ਮਿੱਠੇ ਮੇਵੇ ਬੇਰੀ ਦੇਵੇ ਫਿਰ ਵੀ ਵੱਟੇ ਖਾਵੇ, ਮਿੱਠੇ ਮੇਵੇ ਬੇਰੀ ਦੇਵੇ ਫਿਰ ਵੀ ਵੱਟੇ ਖਾਵੇ, ਸਬਰ ਬੇਰੀ ਦਾ ਵੇਖ ਬੁੱਲਿਆ ਨੇਕੀਆਂ ਕਰਦੀ ਜਾਵੇ।
ਇਹ ਹੈ ਵੀ ਜਿਹੜਾ ਨਾ ਇਹ ਮੈਸੇਜ ਹੈ ਇੱਥੋਂ ਉਹ ਜਾਂਦਾ ਵੀ ਸਾਨੂੰ ਬਗੈਰ ਕਿਸੇ ਭੇਦਭਾਵ ਤੋਂ, ਬਗੈਰ ਕਿਸੇ ਲਾਲਚ ਤੋਂ ਇਨਸਾਨੀਅਤ ਦੀ ਖਿਦਮਤ ਕਰਨੀ ਚਾਹੀਦੀ, ਸੇਵਾ ਕਰਨੀ ਚਾਹੀਦੀ ਹੈ। ਉਹਦਾ ਫਲ ਨਹੀਂ ਦੇਖਣਾ ਚਾਹੀਦਾ ਸਾਨੂੰ ਕੀ ਮਿਲਣਾ ਹੈ, ਕਿਉਂਕਿ ਰੱਬ ਰਾਜ਼ੀ ਹੋਣਾ ਚਾਹੀਦਾ। ਜਿਹੜਾ ਇਹ ਮੈਂ ਪਹਿਲਾਂ ਜਿਵੇਂ ਕਿਹਾ, ਇਹ ਕਿਹੜਾ ਮੈਸੇਜ ਗਿਆ ਉਰੋਂ ਪੂਰੇ ਵਰਲਡ ਨੂੰ, ਸਾਡੀ ਭਾਈਚਾਰਕ ਸਾਂਝ ਦਾ, ਜਿੱਥੇ ਚੌਹਾਂ ਪਾਸੇ ਨਫ਼ਰਤਾਂ ਫੈਲਾਈਆਂ ਜਾ ਰਹੀਆਂ ਨੇ ਧਰਮ ਦੇ ਕੌਮਾਂ ਦੇ ਨਾਮ 'ਤੇ, ਉੱਥੋਂ ਇੱਕ ਮੁਹੱਬਤ ਦਾ ਸੁਨੇਹਾ ਜਾ ਰਿਹਾ ਹੈ। ਅਸਲ ਜਿਹੜੀ ਪ੍ਰੋਬਲਮ ਹੈ, ਸਾਡੇ ਲੋਕ ਧਰਮ ਦੇ ਨਾਮ 'ਤੇ ਇੰਡੀਆ ਸਾਡੇ ਪ੍ਰੋਬਲਮ ਖੜ੍ਹੀ ਕਰ ਰਹੇ ਨੇ, ਉਹ ਧਾਰਮਿਕ ਨਹੀਂ ਹੈਗੇ, ਕਿਉਂਕਿ ਧਰਮ ਨਾ ਤਾਂ ਜਨਮ ਦਾ ਵਿਸ਼ਾ ਹੈ, ਨਾ ਨਾਮ ਦਾ ਵਿਸ਼ਾ ਹੈ, ਨਾ ਪਹਿਰਾਵੇ ਦਾ ਵਿਸ਼ਾ ਹੈ। ਧਰਮ ਇਹਨਾਂ ਤਿੰਨਾਂ ਚੀਜ਼ਾਂ ਦਾ ਨਾਮ ਨਹੀਂ ਹੈ। ਧਰਮ ਤਾਂ ਤਨ ਦਾ ਵਿਸ਼ਾ ਹੈ ਹੀ ਨਹੀਂ। ਧਰਮ ਜਿਹੜਾ ਹੈ ਉਹ ਮਨ ਦਾ ਵਿਸ਼ਾ ਹੈ, ਸੋਚ ਦਾ ਵਿਸ਼ਾ ਹੈ। ਜੇ ਅਸੀਂ ਸੋਚ ਨਾ ਬਦਲੀ, ਆਪਣਾ ਮਨ ਨਾ ਬਦਲਿਆ ਜਾਂ ਆਤਮਾ ਤੋਂ ਅਸੀਂ ਉਹਨੂੰ ਫਾਲੋ ਨਾ ਕੀਤਾ, ਤਾਂ ਅਸੀਂ ਧਾਰਮਿਕ ਹੈ ਹੀ ਨਹੀਂ, ਅਸੀਂ ਤਾਂ ਬਹਿਰੂਪੀ ਹਾਂ। ਠੀਕ ਹੈ ਨੀ? ਅਸਲ ਮਨ ਬਦਲਣ ਦੀ ਲੋੜ ਹੈ, ਸੋਚ ਬਦਲਣ ਦੀ ਲੋੜ ਹੈ, ਤਾਂ ਕਿ ਅਸੀਂ ਸਹੀ ਧਰਮ ਦੀ ਪਰਿਭਾਸ਼ਾ ਨੂੰ ਸਮਝੀਏ ਔਰ ਧਰਮ ਦੇ ਅਨੁਸਾਰ ਅਸੀਂ ਜੀਵਨ ਬਤੀਤ ਕਰੀਏ। ਦੇਖੋ, ਇਸਲਾਮ 'ਚ ਕਿਹਾ ਗਿਆ, ਇੱਕ ਚੈਪਟਰ ਹੈ ਅਲ ਮਾਇਦਾ, ਆਇਤ ਨੰਬਰ ਬੱਤੀ, ਅੰਨਾਹੂ ਕਾਤਲਾ ਨਫਸਮ ਬਿਗੈਰ ਨਫਸਿਨ ਔ ਫਸਾਦਿਨ ਫਿਲ ਅਰਜ਼ੀ ਫਕਾਨਮਾ ਕਾਤਲ ਨਾਸਾ ਜਮੀਆ। ਜਿਸ ਨੇ ਕਿਸੇ ਨਿਰਦੋਸ਼ ਜਾਨ ਦਾ ਕਤਲ ਕੀਤਾ, ਉਹਨੇ ਸਾਰੇ ਇਨਸਾਨ ਦੀ ਹੱਤਿਆ ਕਰਤੀ। ਸੰਤਾਲੀ 'ਚ ਪਾਕਿਸਤਾਨ ਕਿਹਨਾਂ ਨੇ ਕਤਲ ਕੀਤਾ? sikh hindu ਨੇ ਕਿਹਨਾਂ ਨੇ ਮਾਰਿਆ? ਉਹ ਮੁਸਲਮਾਨ ਨਹੀਂ ਤੇ ਮੁਸਲਮਾਨਾਂ ਦੇ ਭੇਸ 'ਚ ਤੇ ਤੇ ਇੱਧਰ ਜਿਹੜਾ ਮੁਸਲਮਾਨਾਂ ਨੂੰ ਦੂਸਰਿਆਂ ਨੂੰ ਕਤਲ ਕੀਤਾ ਗਿਆ, ਉਹ ਸਿੱਖ ਨਹੀਂ ਤੇ ਸਿੱਖਾਂ ਦੇ ਭੇਸ ਤੇ, ਕਿਉਂਕਿ ਬਾਬਾ ਨਾਨਕ ਦਾ ਫਰਮਾਨ ਹੈ, ਤਵਾਰੀ ਗੁਰੂ ਖਾਲਸਾ ਅੰਗ ਚਾਰ ਪੰਨਾ ਨੰਬਰ ਚਾਰ ਸੌ ਵੀਹ ਤੇ, ਮਾਰਤ ਹੈ ਜੋ ਆਦਮੀ ਬਿਨਾਂ ਗੁਨਾਹ ਕਰਾਲ, ਪੈਂਦਾ ਏ ਦੋਜ਼ਖ ਆਵੀਏ ਜਿੱਤੇ ਦੇ ਹੀ ਬਾਲ। ਜਿਹੜਾ ਕਿਸੇ ਬੇਗੁਨਾਹ, ਬੇਕਸੂਰ, ਨਿਰਦੋਸ਼ ਬੰਦੇ ਨੂੰ ਮਾਰਦਾ ਹੈ, ਉਹ ਮਰਨ ਵਾਲੇ ਦੇ ਬਾਲਾਂ ਜਿੰਨੇ ਵਰਸ ਨਰਕ 'ਚ ਰਹਿੰਦਾ, ਕਿਉਂਕਿ ਮਨੁੱਖ ਨੂੰ ਰੱਬ ਨੇ ਆਪਣੇ ਨੂਰ ਤੋਂ ਪੈਦਾ ਕੀਤਾ। ਹੁਣ ਇੱਕ ਸੱਚਾ ਸਿੱਖ ਜਿਹੜਾ ਗੁਰੂ ਸਿੱਖ ਹੈ, ਉਹ ਕਿਸੇ ਕਿਵੇਂ ਕਿਸੇ ਨੂੰ ਨਿਰਦੋਸ਼ ਦੀ ਹੱਤਿਆ ਕਰ ਸਕਦਾ? ਜਿਹੜਾ ਸੱਚਾ ਮੁਸਲਮਾਨ ਹੈ, ਉਹ ਕਿਸੇ ਨਿਰਦੋਸ਼ ਦੀ ਹੱਤਿਆ ਕਿਵੇਂ ਕਰ ਸਕਦਾ? ਉਹ ਸੱਚੇ ਹੈ ਹੀ ਨਹੀਂ, ਉਹ ਧਰਮ ਦੇ, ਸੌਰੀ, ਜਨਮ ਦੇ ਨਾਮ ਦੇ ਜਾਂ ਪਹਿਰਾਵੇ ਦੇ ਧਾਰਮਿਕ ਨੇ।
ਸਰ, ਜੇ ਇਹੋ ਜਿਹੇ ਉਪਰਾਲੇ ਜ- ਜੰਮੂ ਕਸ਼ਮੀਰ ਵਾਲੇ ਪਾਸੇ ਹੁੰਦੇ ਰਹਿਣ ਤਾਂ ਲੱਗਦਾ ਕਿ ਬਾਰਡਰ ਖਤਮ ਹੋ ਜਾਣਗੇ ਜੀ।
ਸਾਰੇ ਵਰਲਡ 'ਚ ਹੋਣੇ ਚਾਹੀਦੇ ਨੇ। ਸਾਰਾ ਸੰਸਾਰ ਹੀ ਇੱਕ ਪਰਿਵਾਰ ਹੈ ਰੱਬ ਦਾ। ਜਿਵੇਂ ਪਹਿਲਾਂ ਕਿਹਾ, ਜਿਹੜਾ ਵਾਸੁਦੈਵ ਮਹਾਕੁਟੁੰਬਕਮ ਹੈ, ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ। ਸਾਰੀ ਸ੍ਰਿਸ਼ਟੀ ਰੱਬ ਦਾ ਪਰਿਵਾਰ ਹੈ, ਸਾਰੇ ਇੱਕੋ ਹੀ ਲੋਕ ਨੇ। ਇਹ ਸਾਡੇ ਦੀਵਾਰਾਂ ਖਿੱਚੀਆਂ ਹੋਈਆਂ ਨੇ ਸਾਡੇ, ਅਗਰ ਮਨਾਂ 'ਚੋਂ ਸਾਡੇ ਦੀਵਾਰਾਂ ਮਿਟ ਜਾਣ ਨਾ, ਬਾਰਡਰ ਦੀਆਂ ਦੀਵਾਰਾਂ ਆਪਣੇ ਆਪ ਖਤਮ ਹੋ ਜਾਣਗੀਆਂ। ਸਾਡੇ ਮਨਾਂ ਦੀਆਂ ਦੀਵਾਰਾਂ ਸਾਨੂੰ ਖਤਮ ਕਰਨ ਦੀ ਲੋੜ ਹੈ। ਸੱਤ ਸੰਦੂਕਾਂ 'ਚ ਭਰ ਕੇ ਦਫਨ ਕਰ ਦਿਓ ਨਫ਼ਰਤਾਂ, ਅੱਜ ਇਨਸਾਨ ਨੂੰ ਮੁਹੱਬਤ ਦੀ ਜ਼ਰੂਰਤ ਹੈ ਬਹੁਤ।
ਕੀ ਨਾਮ ਹੈ ਜੀ?
ਮੇਰਾ ਨਾਮ ਰਾਜਵਿੰਦਰ ਸਿੰਘ ਰੱਖੀ ਹੈ ਜੀ।
ਰਾਜਿੰਦਰ ਜੀ, ਕੀ ਕਹਿਣਾ ਚਾਹੋਗੇ ਕਿ ਜਿਹੜਾ ਮੁਸਲਿਮ ਭਾਈਚਾਰਾ ਇੱਥੇ ਆਇਆ ਪਿੰਗਲਵਾੜੇ ਦੇ ਵਿੱਚ, ਉਹ ਤੋਂ ਬਾਅਦ ਉਹਨਾਂ ਨੇ ਆਪਣਾ ਰੋਜ਼ਾ ਉਰੇ ਖੋਲ੍ਹਿਆ?
ਇਹ ਸਾਡੇ ਕੋਲ ਪਿੰਗਲਵਾੜਾ ਬ੍ਰਾਂਚ ਸੰਗਰੂਰ ਵਿਖੇ ਸਾਡੇ ਕੋਲ ਇਹ ਦੂਸਰੀ ਵਾਰ ਯਾਨੀ ਕਿ ਪਿਛਲੇ ਸਾਲ ਵੀ ਸਾਡੇ ਕੋਲ ਆਏ ਸੀਗੇ ਤੇ ਇਸ ਵਾਰੇ ਦੂਸਰੀ ਵਾਰ ਆਏ ਨੇ। ਮੈਂ ਇੱਕ ਪਿੰਗਲਵਾੜਾ ਸੇਵਾ ਸੇਵਾਦਾਰ ਹੀ ਹਾਂ, ਇੱਥੇ ਆਨਰੇਰੀ ਸੇਵਾ ਕਰਨ ਆ ਜਾਈਦਾ ਉਰੇ ਪਿੰਗਲਵਾੜਾ ਵਿਖੇ। ਇਹ ਜਿਸ ਤਰ੍ਹਾਂ ਇਹ ਰੋਜੇ ਖੋਲ੍ਹਣ ਨੇ ਇੱਕ ਆਪਣੇ ਸਮਾਜ ਨੂੰ ਜਿਹੜੀ ਹੈ ਸਾਂਝੀਵਾਲਤਾ ਦਾ ਸੰਦੇਸ਼ ਬਹੁਤ ਵਧੀਆ ਜਾਂਦਾ ਹੈ। ਡਾਕਟਰ ਨਜ਼ੀਰ ਨੇ ਜੋ ਕਿ ਸਿੱਖ ਮੁਸਲਮਾਨ ਫਰੰਟ ਮਲੇਰਕੋਟਲਾ ਚਲਾ ਰਹੇ ਨੇ, ਸਾਂਝਾ ਮੋਰਚਾ ਜਿਹੜਾ ਮਲੇਰਕੋਟਲਾ ਵਿਖੇ ਚਲਾ ਰਹੇ ਨੇ, ਉਹ ਪਿਛਲੇ ਸਾਲ ਵੀ ਰੋਜੇ ਉਹਨਾਂ ਨੇ ਖੋਲ੍ਹੇ ਆ ਕੇ ਔਰ ਰੱਬ ਦੇ ਘਰੇ ਭਗਤ ਪੂਰਨ ਸਿੰਘ ਪਿੰਗਲਵਾੜਾ ਜਿਨ੍ਹਾਂ ਨੇ ਬਣਾਇਆ ਸੀ ਉਹਨਾਂ ਦੇ ਘਰੇ ਅੱਜ ਇਹਨਾਂ ਨੇ ਆ ਕੇ ਦੂਸਰੇ ਸਾਲ ਨੇ ਜੋ ਆਪਣੇ ਰੋਜੇ ਇੱਥੇ ਖੋਲ੍ਹੇ ਨੇ। ਔਰ ਮੀਨਜ਼ ਜਿਹੜਾ ਆਪਾਂ ਈਸ਼ਵਰ ਦੀ ਗੱਲ ਕਰਦੇ ਹਾਂ, ਪ੍ਰਭੂ ਦੀ ਗੱਲ ਕਰਦੇ ਹਾਂ, ਪਰਮਾਤਮਾ ਦੀ ਗੱਲ ਕਰਦੇ ਹਾਂ, ਪਰਮਾਤਮਾ ਇੱਕ ਹੈ, ਆਪਾਂ ਸਾਰੇ ਉਹਨਾਂ ਦੇ ਬੱਚੇ ਹਾਂ। ਉਸ ਮੁੱਖ ਉਦੇਸ਼ ਨੂੰ ਰੱਖ ਕੇ ਜੋ ਇੱਕ ਸਾਂਝੀਵਾਲਤਾ ਦਾ ਸੰਦੇਸ਼ ਹੈ ਉਹ ਇੱਥੇ ਆਏ ਨੇ ਅਤੇ ਇਹਨਾਂ ਨੇ ਆਪਣੇ ਜੋ ਰੋਜੇ ਨੇ ਉਹ ਅੱਜ ਇਸ ਧਰਤੀ ਦੇ ਪਾਕ ਪਵਿੱਤਰ ਧਰਤੀ ਦੇ ਪਿੰਗਲਵਾੜਾ ਵਿਖੇ ਖੋਲ੍ਹੇ ਨੇ।
ਕੀ ਕੀ ਕਹਿਣਾ ਚਾਹੋਗੇ ਕਿ ਅਕਸਰ ਵੇਖਿਆ ਜਾਂਦਾ ਹੈ ਕਿ ਹਿੰਦ- ਜਿਹੜੇ ਨੇਤਾ ਲਾ ਲਓ ਜਾਂ ਆਮ ਲੋਕ, ਜਿਹੜੇ ਦੇਸ਼ ਦੁਸ਼ਮਣ ਨੇ ਕਿ ਸ- ਅ, muslim sikh ਈਸਾਈ ਦੀ ਜਿਹੜੀ ਇੱਕ ਜਾਤ ਪਾਤ ਦਾ ਫਰਕ ਪਾਉਂਦੇ ਨੇ, ਤਾਂ ਇੱਕ ਪਰ ਅੱਜ ਉਹਨਾਂ ਦਾ ਇੱਕ ਵਿਲੱਖਣੀ ਤਸਵੀਰ ਵੇਖਣ ਨੂੰ ਮਿਲੀ ਹੈ।
ਇਹ ਤਸਵੀਰ ਤੋਂ ਤੁਸੀਂ ਆਪ ਹੀ ਵੇਖ ਰਹੇ ਹੋ, ਕਾਫੀ ਦੇਰ ਤੋਂ ਤੁਸੀਂ ਆਏ ਹੋ ਇੱਥੇ ਦੇਖ ਰਹੇ ਹੋ, ਕਿਉਂਕਿ ਜਿਨ੍ਹਾਂ ਨੇ ਨਫ਼ਰਤ ਫੈਲਾਉਣੀ ਹੈ ਉਹਨਾਂ ਨੇ ਨਫ਼ਰਤ, ਉਹਨਾਂ ਦਾ ਕੰਮ ਹੈ ਨਫ਼ਰਤ ਫੈਲਾਉਣਾ। ਅਗਰ ਆਪਾਂ ਵੇਦ ਸ਼ਾਸਤਰ ਆਪਣੇ ਪੜ੍ਹਦੇ ਹਾਂ ਤਾਂ ਉਹਦੇ 'ਚ ਸਾਰੇ ਸ਼ਾਸਤਰਾਂ 'ਚ ਹਿੰਦੂਇਜ਼ਮ ਨੂੰ ਲਾ ਲਈਏ, sikhism ਲਾ ਲਈਏ, ਕ੍ਰਿਸ਼ਚੀਅਨਿਟੀ ਲਾ ਲਈਏ ਜਾਂ muslim ਲਾ ਲਈਏ, ਸਾਰਿਆਂ ਨੇ ਅੱਲਾ ਦਾ ਇੱਕ ਗੱਲ ਕਹੀ ਹੈ। ਗੁਰਬਾਣੀ ਵੀ ਕਹਿੰਦੀ ਹੈ ਅੱਲਾ ਪਾਕਮ ਪਾਕਾ ਸ਼ੱਕ ਕਰੂੰ ਜੇ ਦੂਸਰ ਹੋਏ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਗੀਤਾ ਵੀ ਕਹਿੰਦੇ ਕ੍ਰਿਸ਼ਨ ਮਹਾਰਾਜ ਨੇ ਕਿਹਾ ਵੀ ਈਸ਼ਵਰ ਇੱਕ ਹੈ। ਅਗਰ ਕ੍ਰਿਸ਼ਨਾ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਨੇ ਆਪਣੀ ਬੁੱਕ 'ਚ, ਬਾਈਬਲ 'ਚ ਵੀ ਗੋਡ ਨੂੰ ਇੱਕ ਮੰਨਿਆ ਹੈ ਵੀ ਪਰਮਾਤਮਾ ਇੱਕ ਹੈ। ਲੇਕਿਨ ਉਸ ਤੱਕ ਪਹੁੰਚਣ ਦੇ ਜਿਹੜੇ ਰਸਤੇ ਵੱਖੋ ਵੱਖਰੇ ਨੇ। ਕੋਈ ਅਗਰ ਆਪਾਂ ਸਪੋਜ਼ ਕਰੋ ਸੰਗਰੂਰ ਤੇ ਪਟਿਆਲੇ, ਸੰਗਰੂਰ ਤੋਂ ਚੰਡੀਗੜ੍ਹ ਹੀ ਜਾਣਾ ਹੋਵੇ ਤਾਂ ਕੋਈ ਪਟਿਆਲੇ ਸਿੱਧਾ ਰਸਤਾ ਲੈ ਕੇ ਜਾਂਦਾ ਜਾਂ ਕੋਈ ਭਾਦਸੋਂ ਨਾਭਾ ਹੋ ਕੇ ਚਲਾ ਜਾਂਦਾ, ਲੇਕਿਨ ਸਾਰਿਆਂ ਨੇ ਪਹੁੰਚਣਾ ਚੰਡੀਗੜ੍ਹ ਹੈ ਫੋਰ ਐਗਜ਼ਾਮਪਲ। ਲੇਕਿਨ ਸਾਰਿਆਂ ਨੇ ਪਰਮਾਤਮਾ ਦੇ ਘਰੇ ਹੀ ਜਾਣਾ ਹੈ। ਔਰ ਜਿਹੜੇ ਦੇਸ਼ ਨੂੰ ਨਫ਼ਰਤ ਫੈਲਾ ਰਹੇ ਨੇ, ਮੇਰਾ ਤਾਂ ਸਿਰਫ ਇਹ ਕਹਿਣਾ ਹੈ ਵੀ ਇਸ ਤੋਂ ਸਾਨੂੰ ਸਾਰਿਆਂ ਨੂੰ ਹੈ ਸਾਰਿਆਂ ਨੂੰ ਹੀ ਸੇਧ ਲੈਣੀ ਚਾਹੀਦੀ ਹੈ ਤਾਂ ਜੇ ਕਿ ਜਿਹੜਾ ਆਪਣੀ ਨਫ਼ਰਤ ਬਹੁਤੀ ਸਮਾਜ ਵਿੱਚ ਨਾ ਫੈਲੇ, ਕਿਉਂਕਿ ਜਾਣਾ ਆਪਾਂ ਨੇ ਸਾਰਿਆਂ ਨੇ ਇੱਕ ਘਰੇ ਹੈ। ਉੱਥੇ ਕੁਛ ਨਹੀਂ ਪੁੱਛਣਾ ਵੀ ਕਿਸੇ ਨੇ ਵੀ ਤੂੰ hindu ਹੈ ਜਾਂ ਮੁਸਲਮਾਨ ਹੈ, ਤੂੰ sikh ਹੈ ਜਾਂ ਤੂੰ ਈਸਾਈ ਹੈ। ਉੱਥੇ ਆਪਣੇ ਕਰਮਾਂ ਦਾ ਹੀ ਲੇਖਾ ਜੋਖਾ ਹੋਣਾ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਔਰ ਆਪਣੇ ਸਾਰੇ ਜਿਹੜੇ ਪੁਰਾਤਨ ਗ੍ਰੰਥ ਨੇ, ਚਾਹੇ ਉਹ ਗੁਰੂ ਗ੍ਰੰਥ ਹੈ, ਚਾਹੇ ਉਹ ਗੀਤਾ ਹੈ, ਚਾਹੇ ਬਾਈਬਲ ਹੈ, ਚਾਹੇ ਕੁਰਾਨ ਹੈ, ਉਹ 'ਚ ਸਾਰਿਆਂ 'ਚ ਹੀ ਇੱਕੋ ਗੱਲ ਲਿਖੀ, ਆਪਣੇ ਕਰਮਾਂ ਦਾ ਲੇਖਾ ਜੋਖਾ ਹੀ ਹੋਣਾ।